ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੇਰਾ ਸਵਾਲ ਤੇ ਹਰਭਜਨ ਸਰ ਨੂੰ ਆ। ਜਿੱਦਾਂ ਇੱਕ ਆਮ ਮੁੰਡੇ ਲਈ ਔਖਾ ਹੁੰਦਾ ਵੀ ਜਿਹੜੀ ਕੁੜੀ ਨੂੰ ਪਿਆਰ ਕਰਦਾ ਨਾ, ਉਹਦੇ ਨਾਲ ਵਿਆਹ ਕਰਾਉਣਾ ਥੋੜਾ ਜਿਹਾ ਬਹੁਤ ਸਟਰਗਲ ਕਰਨਾ ਪੈਂਦਾ। ਇੱਕ ਸਕਸੈਸਫੁਲ ਬਿਜ਼ਨਸਮੈਨ ਤੇ ਇੱਕ ਸਕਸੈਸਫੁਲ ਕ੍ਰਿਕਟਰ ਨੂੰ ਥੋੜਾ ਈਜ਼ੀ ਹੋ ਜਾਂਦਾ ਕਿ ਉਹਨਾਂ ਨੂੰ ਵੀ ਆਮ ਮੁੰਡਿਆਂ ਵਾਂਗੂ ਪਾਪੜ ਵੇਲਣੇ ਪੈਂਦੇ, ਜੇ ਆਪਾਂ ਪੰਜਾਬੀ 'ਚ ਗੱਲ ਕਰੀਏ?
ਭਾਈ, ਸਾਡੇ ਦੋਨਾਂ ਦਾ ਦੇਖ ਲਓ ਕਿ ਸਾਡੇ ਲਾਈਫ 'ਚ ਕੌਣ ਕੌਣ ਹੈ। ਆਸਾਨ ਬਿਲਕੁਲ ਨਹੀਂ ਸੀਗਾ, ਹੱਥ ਪੈਰ ਧੋ ਕੇ ਪਿੱਛੇ ਪੈ ਗਏ ਸੀ ਆਪਾਂ ਵੀ, ਪਰ ਪੰਜਾਬੀ ਹੈ, ਹਟਦੇ ਨਹੀਂ ਆਪਾਂ। ਕਿਉਂ ਭਾਜੀ? ਹਾਂ, ਜਦ ਤੱਕ ਹਾਂ ਨਹੀਂ ਮਿਲਦੀ ਆਪਾਂ ਹਟਦੇ ਨਹੀਂ ਹੈ। ਹਾਂ।
ਭਾਜੀ ਦੇ ਮਨ 'ਚ ਕੁਝ ਚੱਲ ਰਿਹਾ, ਕੁਝ ਚੀਜ਼ ਆਊਗੀ ਹੁਣ।
ਉਹ ਮੇਰੀ ਦਿੱਕਤ ਸੀ, ਮੈਨੂੰ ਪਿਆਰ ਰੋਜ਼ ਹੀ ਹੋ ਜਾਂਦਾ ਸੀਗਾ। ਫਿਰ ਤੇਰੇ ਨਾਲ ਤਾਂ ਅੱਜ ਵੀ ਹੋ ਜਾਂਦਾ ਨਾ। ਬਟ ਮੈਂ ਜਦੋਂ ਕਿਤੇ ਖੇਲਣ ਜਾਣਾ, ਜਿੱਥੇ ਕੋਈ ਸੋਹਣੀ ਕੁੜੀ ਦੇਖ, ਮੈਂ ਕਿਹਾ ਯਾਰ ਬੜੀ ਸੋਹਣੀ ਕੁੜੀ
ਉਹ ਸ਼੍ਰੀਲੰਕਾ ਵਾਲਾ ਕਿੱਸਾ ਆ ਗਿਆ ਮੇਰੇ ਦਿਮਾਗ 'ਚ।
ਆਹੋ, ਉਹ ਕੋਈ ਗੱਲ ਨਹੀਂ ਬੀਬਾ, ਤੇ ਇਹਨਾਂ ਨੂੰ ਕਿਹੜਾ ਪਤਾ ਨਹੀਂ ਮੇਰੇ ਬਾਰੇ, ਇਹ ਅੱਜ ਥੋੜੀ ਮੈਨੂੰ ਜਾਣਦੇ ਸਾਰੇ। ਬਟ ਇਹ ਹੈ ਕਿ ਵਿਆਹ ਤਾਂ ਇੱਕੋ ਵਾਰੀ ਹੋਣਾ ਨਾ, ਤੇ ਫਿਰ ਵਿਆਹ ਦੇ ਲਈ ਕੁੜੀ ਇਹੋ ਜਿਹੀ ਲੱਭੇ ਜਿਹੜੇ ਤੁਹਾਡਾ ਘਰ, ਖਾਨਦਾਨ, ਪਰਿਵਾਰ ਚਲਾ ਸਕੇ, ਤੇ ਉਹਦਾ ਦੀ ਕੁੜੀ ਲੱਭੀ ਆ ਔਰ ਜਿਹੜੀ ਨੇ ਇਹਨੇ ਮੈਨੂੰ ਵੀ ਬੰਦਾ ਬਣਾਤਾ ਥੋੜਾ ਜਿਹਾ।
ਇਹ ਮੈਨੂੰ ਲੱਗਦਾ ਤੁਸੀਂ ਕਵਰ ਕਰ ਗਏ ਹੁਣ ਜਾਂਦੇ ਜਾਂਦੇ।
ਚਲੋ, ਤੁਸੀਂ ਸਮਝਦਾਰ ਹੋ ਭਾਜੀ, ਤੁਸੀਂ ਸਮਝਦਾਰ ਹੋ। ਬਟ ਹਾਂ ਠੀਕ ਹੈ ਯਾਰ, ਜਿਹੜੀ ਗੱਲ ਸੱਚੀ ਹੈ, ਮੈਂ ਸੱਚਾ ਬੰਦਾ ਜੀ। ਪਿਆਰ ਤਾਂ ਭਾਜੀ ਹੁੰਦਾ, ਦੇਵਾਨੰਦ ਸਾਹਿਬ ਨਹੀਂ ਕਰਦੇ ਸੀ।
ਅੱਜ ਵੀ ਹੋ ਜਾਂਦਾ ਹੋਣਾ ਜੀ ਪਿਆਰ ਤਾਂ।
ਹਾਂਜੀ, ਅੱਜ ਮੈਨੂੰ ਮੇਰੇ ਬੱਚਿਆਂ ਨਾਲ ਪਿਆਰ ਆ ਜੀ ਬਹੁਤ ਜ਼ਿਆਦਾ, ਹੈ ਨਾ।
ਆਹ ਚੀਜ਼ ਅਸੀਂ ਤੁਹਾਡੇ ਕੋਲੋਂ ਸਿੱਖ ਲਈ ਵੀ ਪਹਿਲਾਂ ਦਿਲ ਦੀ ਗੱਲ ਕਰ ਲਓ, ਮੁੜ ਕੇ ਉਹਨੂੰ ਕਵਰ ਕਰ ਦਿਓ, ਬੰਦਾ ਸਹੀ।
ਪੋਲਿਟਿਕਸ ਹੈ ਨਾ, ਪੋਲੀਟੀਸ਼ੀਅਨ ਹੈ।
नहीं, मैं भज्जी और मैं दोनों एक दूसरे की तरफ देख रहे थे, देखो प्यार में क्या क्या नहीं करना पड़ रहा है। ये प्यार नहीं तो क्या है?
ਬਿਲਕੁਲ, ਦੇਖੋ।
भज्जी।
ਮੈਂ ਕਦੀ ਆਪਣੇ ਲਈ ਪ੍ਰੈਸ ਕਾਨਫਰੰਸ ਤਾਂ ਨਹੀਂ ਕੀਤੀ ਜੀ।
ਐਗਜ਼ੈਕਟਲੀ।
ਹੈ ਨਾ, ਨਾ ਹੀ ਮੈਨੂੰ ਆਂਦੀ ਹੈ ਗੱਲਾਂ ਕੋਈ ਬਹੁਤੀਆਂ ਜ਼ਿਆਦਾ ਕਰਨੀਆਂ। ਖੇਲਣਾ ਆਉਂਦਾ ਸੀ ਥੋੜਾ ਬਹੁਤ, ਉਹ ਖੇਲ ਲਿਆ। ਅੱਜ ਤੁਹਾਡੇ ਲਈ ਇੱਥੇ ਹਾਜ਼ਰ ਨਾਜ਼ਰ ਹੋਏ ਆ, ਜਿਵੇਂ ਕਹੋਗੇ।
ਸੋ स्वीट, इससे ज्यादा प्यार क्या है?
ਅੱਛਾ, ਭਾਜੀ ਨੇ ਰੀਲ ਵੀ ਸ਼ੂਟ ਕੀਤੀ ਅੱਜ? ਭਾਜੀ, ਰੀਲ ਵੀ ਬਣਾਈ?
ਇਹ ਤਾਂ ਪਹਿਲੀ ਬਣੀ ਹੈ, ਹਲੇ ਕਈ ਬਣਨੀ ਹੈ।
ਅੱਛਾ।